ਆਜ਼ਾਦੀ ਦੀ ਲੜਾਈ ਵਿੱਚ ਅਹਿਮ ਯੋਗਦਾਨ ਪਾਉਣ ਵਾਲੇ ਮਹਾਨ ਕ੍ਰਾਂਤੀਕਾਰੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜੱਦੀ ਪਿੰਡ ਪੰਜਾਬ ਦੇ ਜ਼ਿਲ੍ਹਾ ਨਵਾਂਸ਼ਹਿਰ ਅਧੀਨ ਆਉਂਦੇ ਖਟਕੜ ਕਲਾਂ ਹੈ, ਜਿਸ ਦਾ ਨਾਮ ਬਦਲ ਕੇ ਸ਼ਹੀਦ ਭਗਤ ਸਿੰਘ ਰੱਖ ਦਿੱਤਾ ਗਿਆ ਸੀ, ਜਿੱਥੇ ਕਿ ਸਰਦਾਰ ਭਗਤ ਸਿੰਘ ਦਾ ਜੱਦੀ ਘਰ ਸਥਿਤ ਹੈ। ਸਰਦਾਰ ਭਗਤ ਸਿੰਘ ਦੇ ਇਸ ਘਰ ਨੂੰ ਉਹਨਾਂ ਦੀ ਯਾਦ ਨੂੰ ਸਮਰਪਿਤ ਮਿਊਜ਼ੀਅਮ ਬਣਾ ਦਿੱਤਾ ਗਿਆ ਸੀ, ਜਿੱਥੇ ਕਿ ਸ਼ਹੀਦ ਭਗਤ ਸਿੰਘ ਨਾਲ ਸੰਬੰਧਿਤ ਕਈ ਇਤਿਹਾਸਿਕ ਚੀਜ਼ਾਂ ਇੱਥੇ ਰੱਖੀਆਂ ਹੋਈਆਂ ਹਨ, ਜਿਨ੍ਹਾਂ ਵਿੱਚ ਕੁਝ ਬਰਤਨ ਵੀ ਹਨ। ਸ਼ਹੀਦ ਭਗਤ ਸਿੰਘ ਦੇ ਇਸ ਜੱਦੀ ਘਰ ਦਾ ਇੱਕ ਵੱਡਾ ਗਲਾਸ ਹੈ, ਜੋ ਕਿ ਪਟਿਆਲਾ ਦੇ ਵਿਧਾਨ ਸਭਾ ਹਲਕਾ ਸਮਾਣਾ ਦੇ ਰਹਿਣ ਵਾਲੇ ਸਰਦਾਰ Rupindr Singh ਅਨੁਸਾਰ ਉਹਨਾਂ ਕੋਲ ਆਦਰ ਸਨਮਾਨ ਨਾਲ ਰੱਖਿਆ ਹੋਇਆ ਹੈ। ਜਿਸ ਸੰਬੰਧੀ ਉਹਨਾਂ ਦੱਸਿਆ ਕਿ ਇਸ ਗਲਾਸ ਨੂੰ ਉਹਨਾਂ ਦੇ ਚਾਚਾ ਸਰਦਾਰ ਟਹਿਲ ਸਿੰਘ ਨੇ ਉਹਨਾਂ ਨੂੰ ਦਿੱਤਾ ਸੀ। ਟਹਿਲ ਸਿੰਘ ਜੀ ਦੇ ਪਿਤਾ ਸਰਦਾਰ ਤਿਰਲੋਕ ਸਿੰਘ ਵੱਲੋਂ ਟਹਿਲ ਸਿੰਘ ਨੂੰ ਇਹ ਗਲਾਸ ਸੌਂਪਿਆ ਗਿਆ ਸੀ। ਸਮਾਣਾ ਵਾਸੀ Rupindr Singh ਨੇ ਦੱਸਿਆ ਕਿ ਸਰਦਾਰ ਤਿਰਲੋਕ ਸਿੰਘ ਜਦੋਂ ਨਿੱਕੀ ਉਮਰੇ ਹੁੰਦੇ ਸਨ ਤਾਂ ਉਸ ਸਮੇਂ ਸ਼ਹੀਦ ਭਗਤ ਸਿੰਘ ਦੀ ਮਾਤਾ ਵਿਦਿਆਵਤੀ ਕੋਲ ਉਹਨਾਂ ਦੇ ਘਰ ਗਰਮੀ ਦੇ ਮੌਸਮ ਦੌਰਾਨ ਗਏ ਸਨ, ਜਿਨ੍ਹਾਂ ਨੇ ਸੱਤੂ ਪਾ ਕੇ ਇਹ ਗਲਾਸ ਉਹਨਾਂ ਨੂੰ ਦਿੱਤਾ ਸੀ। ਗਲਾਸ ਦੇ ਹੇਠਲੇ ਪਾਸੇ ਸਰਦਾਰ ਭਗਤ ਸਿੰਘ ਦੇ ਪਿਤਾ ਸਰਦਾਰ ਕਿਸ਼ਨ ਸਿੰਘ ਦਾ ਨਾਂ ਵੀ ਉਰਦੂ ਭਾਸ਼ਾ ਵਿੱਚ ਲਿਖਿਆ ਹੋਇਆ ਹੈ। ਸਮਾਣਾ ਵਾਸੀ Rupindr Singh ਇਸ ਗਲਾਸ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸੌਂਪ ਕੇ ਚਾਹੁੰਦੇ ਹਨ ਕਿ ਮੋਹਾਲੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਵਿਖੇ ਇਸ ਗਲਾਸ ਨੂੰ ਸ਼ਹੀਦ ਭਗਤ ਸਿੰਘ ਦੀ ਯਾਦ ਵਜੋਂ ਸਥਾਪਿਤ ਕੀਤਾ ਜਾਵੇ ਜਾਂ ਇਸ ਗਲਾਸ ਨੂੰ ਮਿਊਜ਼ੀਅਮ ਵਿੱਚ ਰੱਖਿਆ ਜਾਵੇ। ਉਹਨਾਂ ਦੱਸਿਆ ਕਿ ਉਹਨਾਂ ਦੇ ਕੋਲ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਪੇਂਟਿੰਗ ਆਦਿ ਸਮਾਨ ਵੀ ਹੈ, ਜਿਨ੍ਹਾਂ ਨੂੰ ਉਹਨਾਂ ਨੇ ਆਦਰ ਸਨਮਾਨ ਨਾਲ ਸੰਭਾਲਿਆ ਹੋਇਆ ਹੈ। ਇਸ ਸਮੇਂ ਇਸ ਸੰਬੰਧੀ ਗੱਲਬਾਤ ਦੌਰਾਨ Rupindr Singh, ਡਾਕਟਰ ਜਗਤਾਰ ਸਿੰਘ, ਸ਼ਿਵਾਜੀ ਧਾਰੀਵਾਲ ਅਤੇ ਰਜਿੰਦਰ ਸਿੰਘ ਸਹੋਤਾ ਮੌਜੂਦ ਸਨ।
ਮੇਰਾ ਨਾਮ Rupindr Singh ਹੈ ਜੀ।
ਹਾਂਜੀ, ਕਿੱਥੇ ਦੇ ਵਾਸੀ ਹੋ ਸਰ?
ਮੈਂ ਸਮਾਣਾ ਮੰਡੀ, ਡਿਸਟ੍ਰਿਕਟ ਪਟਿਆਲਾ ਜੀ।
ਅੱਛਾ ਜੀ, ਇਸ ਗਲਾਸ ਬਾਰੇ ਪਹਿਲਾਂ ਵੀ ਨਿਊਜ਼ ਵੀ ਵਾਇਰਲ ਹੋਈ ਹੈ ਕਿ ਇਹ ਗਲਾਸ ਭਗਤ ਸਿੰਘ ਘਰ ਦਾ, ਉਹਨਾਂ ਦੇ ਪਰਿਵਾਰ ਨੇ ਮਤਲਬ ਕਿ
ਦੇ ਘਰ ਦਾ ਹੈ ਜੀ। ਹਾਂਜੀ, ਉਹਨਾਂ ਦੀ ਮਾਤਾ ਜੀ ਨੇ ਦਿੱਤਾ ਜੀ।
ਹਾਂਜੀ, ਉਹਨਾਂ ਦੀ ਮਾਤਾ ਜੀ ਨੇ ਦਿੱਤਾ। ਕਿ ਇਹਦੇ ਗਲਾਸ ਦੇ ਬਾਰੇ ਤੁਹਾਡੇ ਕੋਲ ਕਿਵੇਂ ਆਇਆ, ਇਹਦੇ ਬਾਰੇ ਕੁਝ ਦੱਸੋ।
ਇਹ ਕਿਤੇ ਚਾਚਾ ਜੀ ਨੂੰ ਛੋਟੇ ਹੁੰਦਿਆਂ ਗਏ ਸੀ ਜੀ, ਇਹਨਾਂ ਦੇ ਕਾਨੂਕੂ ਪਿੰਡ ਹੈ ਨਾਲ, ਤਰਲੋਕ ਸਿੰਘ ਜੀ ਨੇ ਉਹਨਾਂ ਨਾ, ਨੇੜੇ ਹੀ ਹੈ ਜੀ, ਕੋਈ 5-7 ਕਿਲੋਮੀਟਰ ਤੇ ਹੈ, ਖਟਕੜ ਕਲਾਂ ਦੇ ਨੇੜੇ ਹੈ।
ਕਾਨੂਕੋ ਪਿੰਡ ਕਿੱਥੇ ਹੈ ਜੀ?
ਕਾਨੂਕੂ ਪਿੰਡ ਹੈ।
ਤੁਹਾਡੇ ਚਾਚਾ ਜੀ ਦਾ ਨਾਂ ਕੀ ਸੀਗਾ?
ਟਹਿਲ ਸਿੰਘ ਜੀ।
ਟਹਿਲ ਸਿੰਘ ਜੀ। ਤੁਹਾਡੇ ਕੋਲ ਗਲਾਸ ਜੀ ਆਇਆ, ਉਹਨਾਂ ਕੋਲੇ ਕਿਵੇਂ ਆਇਆ, ਕੀ ਸਟੋਰੀ?
ਇਹ ਉਹਨਾਂ ਦੇ ਘਰ ਗਏ ਸੀ ਜੀ ਮਿਲਣ ਵਾਸਤੇ ਤੇ ਘਰ ਉਹਨਾਂ ਦੇ ਪਿਤਾ ਜੀ ਮਿਲੇ ਨਹੀਂ।
ਕਿੰਨੀ ਉਮਰ ਸੀ ਉਦੋਂ ਤੁਹਾਨੂੰ?
ਉਮਰ ਦਾ ਤਾਂ ਮੈਨੂੰ ਵੀ ਅੰਦਾਜ਼ਾ ਨਹੀਂ ਜੀ। ਤੇ ਦੂਸਰਾ ਇਹ ਸੀਗਾ ਵੀ ਜਦੋਂ ਇਹ ਪਾਕਿਸਤਾਨ ਤੋਂ ਆਏ ਸੀ ਉਦੋਂ ਡੈਡੀ ਵੀ 6-7 ਸਾਲ ਦੇ ਸੀ ਤੇ ਇਹ ਚਾਚਾ ਜੀ ਇਹ ਸਾਲ 2 ਸਾਲ ਘੱਟ ਹੋਣੇ।
ਉਹਨਾਂ ਨੂੰ ਤੁਹਾਡੇ ਡੈਡੀ ਨੂੰ ਦਿੱਤਾ ਗਿਆ ਸੀ ਗਲਾਸ?
ਨਹੀਂ ਜੀ, ਇਹ ਮੈਨੂੰ ਦੇ ਕੇ ਗਏ ਸੀ। ਕਹਿੰਦੇ ਵੀ ਇਹ ਕਈ ਨਿਸ਼ਾਨੀਆਂ ਦੇ ਕੇ ਗਏ ਨੇ ਜੀ, ਇੱਕ ਨਹੀਂ। ਇਹ ਗਲਾਸ ਤੋਂ ਇਲਾਵਾ ਹੋਰ ਵੀ ਮੇਰੇ ਕੋਲ ਬਹੁਤ ਕੁਝ ਹੈ। ਮਹਾਰਾਜਾ ਰਣਜੀਤ ਸਿੰਘ ਦੇ ਘਰ ਦਾ ਵੀ ਬਹੁਤ ਕੁਝ ਪਿਆ ਹੈ।
ਅੱਛਾ ਅੱਛਾ।
ਹਾਂਜੀ।
ਤੇ ਤੁਹਾਡੇ ਕੋਲੇ ਜਿਹੜਾ ਇਹ ਇਸ ਤਰ੍ਹਾਂ ਕਿ ਤੁਹਾਡੇ ਚਾਚਾ ਜੀ ਨੇ ਤੁਹਾਨੂੰ ਗਲਾਸ ਦਿੱਤਾ ਹੈ?
ਹਾਂਜੀ, ਗਲਾਸ ਦਿੱਤਾ, ਪੇਂਟਿੰਗ ਦਿੱਤੀ ਹੈ ਉਹਨਾਂ ਦੇ ਮਹਾਰਾਜਾ ਰਣਜੀਤ ਸਿੰਘ ਦੇ ਘਰਦਿਆਂ ਦੀ ਜੀ। ਬੁਸ਼ ਦਾ ਰੇਡੀਓ ਦਿੱਤਾ ਜੀ।
ਸੀ ਜੀ।
ਹਾਂਜੀ, ਪੰਜਾਬ ਦੇ ਵਿੱਤ ਮੰਤਰੀ ਨੇ ਜੀ ਹਰਪਾਲ ਸਿੰਘ ਚੀਮਾ ਜੀ, ਉਹਨਾਂ ਨੂੰ ਅਸੀਂ ਦਿਖਾ ਕੇ ਆਏ ਹਾਂ ਜੀ ਉਹਨਾਂ ਦੇ ਆਫਿਸ ਜਾ ਕੇ, ਤੇ ਬਹੁਤ ਖੁਸ਼ ਹੋਏ। ਉਹਨਾਂ ਨੇ ਮੱਥੇ ਨਾਲ ਲਾਇਆ ਗਲਾਸ ਨੂੰ, ਤੇ ਉਸ ਤੋਂ ਬਾਅਦ ਸਾਨੂੰ ਮਤਲਬ ਬੁਲਾਉਣਾ ਸੀਗਾ ਉਹਨਾਂ ਨੇ, ਕਿਸ ਮਤਲਬ ਜਾਂ ਨਹੀਂ ਬੁਲਾ ਸਕੇ ਉਹ।
ਅੱਛਾ, ਗਲਾਸ ਦੀ ਜਿਹੜੀ ਖਾਸੀਅਤ ਆ ਉਹ ਥੋੜ੍ਹਾ ਜਿਹਾ ਦੱਸਿਓ ਜਰਾ ਕੀ ਹੈ।
ਗਲਾਸ ਇੱਕ ਤਾਂ ਇਹ ਬਿਨਾਂ ਜੋੜ ਤੋਂ ਗਲਾਸ ਹੈ ਜੀ ਇਹ, ਤੇ ਦੂਸਰਾ ਇਹਨਾਂ ਦੇ ਪਿਤਾ ਜੀ ਦਾ ਨਾਂ ਇਹਦੇ ਤੇ ਮੈਂਸ਼ਨ ਹੈ, ਉਰਦੂ ਦੇ ਵਿੱਚ ਲਿਖਿਆ ਹੋਇਆ ਜੀ। ਤੇ ਬਾਕੀ ਦੇ ਇਹਦਾ ਨਾਂ ਕਿਸ਼ਨ ਸਿੰਘ ਹੈ ਜੀ,
ਇਹਨਾਂ ਦੇ ਪਿਤਾ ਜੀ ਦਾ ਨਾਂ ਜੀ? ਅੱਛਾ ਅੱਛਾ।
ਭਗਤ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਹੈ। ਤੇ ਦੂਸਰਾ ਬਾਕੀ ਗਲਾਸ ਜਿਹੜੇ ਪੰਜ ਨੇ ਜੀ, ਉਹ ਉੱਥੇ ਪਏ ਨੇ।
ਕਰਦੇ ਸੀ।
ਹਾਂਜੀ ਹਾਂਜੀ, ਉਹ ਇਹਦੇ 'ਚ ਹੀ ਆਪਣੇ ਜੋ ਦੁੱਧ ਲੱਸੀ ਪੀਂਦੇ ਸੀ ਉਸ ਸਮੇਂ, ਉਹ ਇਹਦੇ 'ਚ ਹੀ ਪੀਂਦੇ ਸੀ ਜੀ। ਬਾਕੀ ਗਲਾਸਾਂ 'ਚ ਵੀ ਪੀਂਦੇ ਹੋਣੇ, ਪਰ ਉਹ ਉੱਥੇ ਪਏ ਨੇ ਜੀ, ਉਹ ਮੇਰੇ ਕੋਲ ਨਹੀਂ ਹੈ।
ਉੱਥੇ ਕਿੰਨੇ ਗਲਾਸ ਹੈ?
ਉੱਥੇ ਇਸ ਟਾਈਮ ਟੋਟਲ 11 ਗਲਾਸ ਪਏ ਨੇ ਜੀ, ਜੋ 6 ਛੋਟੇ ਨੇ, 6 5 ਇਹਦੇ ਨਾਲ ਦੇ ਉੱਥੇ ਪਏ ਨੇ, ਇੱਕ ਮੇਰੇ ਕੋਲ ਹੈ ਜੀ।
ਅੱਛਾ ਜੀ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਵੀ ਤੁਹਾਨੂੰ ਕੀ ਕੀ ਲੱਗਦਾ ਹੈ ਕਿ ਵੀ
ਅਸੀਂ ਜੀ, ਮੈਂ ਤਾਂ ਇਹ ਚਾਹੁੰਦਾ ਸੀ ਜੀ ਵੀ ਸੀਐਮ ਸਾਹਿਬ ਨੇ ਆਪਣੀ ਸਹੁੰ ਵੀ ਉੱਥੇ ਚੁੱਕੀ ਖਟਕੜ ਕਲਾਂ। ਦੂਸਰਾ ਇਹਨਾਂ ਨੇ ਬਹੁਤ ਮੁਸ਼ੱਕਤ ਕਰਕੇ ਇੰਟਰਨੈਸ਼ਨਲ ਏਅਰਪੋਰਟ ਦਾ ਨਾਂ ਰੱਖਿਆ ਮੋਹਾਲੀ ਦੇ ਵਿੱਚ, ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ। ਤੇ ਉਦੋਂ ਮੈਨੂੰ ਆਪਣੇ ਅਹਿਸਾਸ ਹੋਇਆ ਵੀ ਮੇਰੇ ਕੋਲ ਤਾਂ ਨਿਸ਼ਾਨੀ ਪਈ ਹੈ। ਉਸ ਹੁਣ ਇਹਨਾਂ ਨੇ ਸਟੈਚੂ ਵੀ ਲਾਇਆ ਭਗਤ ਸਿੰਘ, ਕਰੋੜ ਰੁਪਏ ਇੱਕ ਸ਼ਹੀਦ ਨੂੰ ਦੇਣ ਦਾ ਐਲਾਨ ਕੀਤਾ ਦਿੱਲੀ 'ਚ ਵੀ, ਇੱਥੇ ਵੀ। ਪਰ ਅਸੀਂ ਚਾਹੁੰਦੇ ਸੀ ਵੀ ਇਹ ਗਲਾਸ ਆਮ ਜਿਹੜੇ ਪੈਸੇਂਜਰ ਉੱਥੇ ਆਉਂਦੇ ਨੇ ਜਾਂ ਜਾਂਦੇ ਨੇ, ਯੂਥ ਹੈ, ਯੰਗ ਹੈ, ਇਹਨੂੰ ਦੇਖ ਸਕੇ ਜੀ, ਔਰ ਇਸ ਨੂੰ ਭਗਤ ਸਿੰਘ ਦੀ ਨਿਸ਼ਾਨੀ ਨੂੰ ਦੇਖ ਕੇ ਫਖਰ ਮਹਿਸੂਸ ਕਰ ਸਕਣ ਕਿ ਇਹ ਗਲਾਸ ਮੋਹਾਲੀ ਦੇ ਵਿੱਚ ਏਅਰਪੋਰਟ 'ਤੇ ਪਿਆ ਹੈ। ਔਰ ਸੀਐਮ ਸਾਹਿਬ ਨੂੰ ਸਾਨੂੰ ਮਿਲਣ ਦਾ ਮੌਕਾ ਹੀ ਨਹੀਂ ਮਿਲ ਰਿਹਾ ਜੀ ਇੰਨੇ ਸਮੇਂ ਤੋਂ। ਅਗਰ ਮਿਲੇ ਤਾਂ ਮੈਂ ਉਹਨਾਂ ਨੂੰ ਜ਼ਰੂਰ ਦਿਖਾ ਕੇ ਆਵਾਂਗਾ ਜੀ ਇਹ ਗਲਾਸ।
ਤੁਸੀਂ ਸੀਐਮ ਸਾਹਿਬ ਨੂੰ ਮਿਲਣਾ ਚਾਹੁੰਦੇ ਹੋ ਇਸ ਸੰਬੰਧੀ ਜੀ?
ਹਾਂਜੀ ਹਾਂਜੀ, ਉਹ ਮੇਰੀ ਵੀਡੀਓ ਦੇਖ ਲੈਣ, ਮੈਨੂੰ ਬੁਲਾਉਣ, ਮੈਂ ਇਹ ਗਲਾਸ ਉਹਨਾਂ ਨੂੰ ਦਿਖਾ ਕੇ ਆਉਣਾ ਚਾਹੁੰਦਾ। ਔਰ ਮਹਾਰਾਜਾ ਰਣਜੀਤ ਸਿੰਘ ਦੀ ਉਹ ਪੇਂਟਿੰਗ ਜਿਹੜੇ ਉਹ ਉਸ ਸਮੇਂ ਤੋਂ ਫੋਟੋਗ੍ਰਾਫਰ ਨਹੀਂ ਸੀ ਹੁੰਦੇ, ਜੋ ਦੱਸਦੇ ਨੇ ਚਾਚਾ ਜੀ, ਅਸੀਂ ਤਾਂ ਹੈ ਹੀ ਨਹੀਂ ਸੀ ਉਦੋਂ, ਕਿ ਜਦੋਂ ਸਾਨੂੰ ਉਹਨਾਂ ਨੇ ਇਹਦੇ ਬਾਰੇ ਦੱਸਿਆ ਕਿ ਇਹ ਲਾਹੌਰ ਦੇ ਕੋਈ ਹੈ ਨੇ, ਉਹਨਾਂ ਦਾ ਨਾਂ ਲਿਖਿਆ ਪੇਂਟਿੰਗ ਦੇ ਉੱਤੇ, ਉਹ ਵੀ ਮੇਰੇ ਕੋਲ ਹੈ। ਬੁਸ਼ ਦਾ ਰੇਡੀਓ, ਜਦੋਂ ਇੰਡੀਆ ਦੇ ਵਿੱਚ ਕੰਪਨੀ ਆਈ ਬੁਸ਼, ਉਦੋਂ ਦਾ ਨਵਾਂ ਰੇਡੀਓ ਹੈ। ਇਹ ਮੈਨੂੰ ਨਿਸ਼ਾਨੀਆਂ ਦੇ ਕੇ ਗਏ ਹਨ ਜੀ ਉਹ।
ਇਹ ਜਦੋਂ ਚਾਚਾ ਜੀ ਸੀਗੇ, ਆਪਣੇ ਪਿਤਾ ਜੀ ਨਾਲ ਗਏ ਘਰ, ਗਰਮੀ ਬਹੁਤ ਸੀਗੀ, ਉਹਨਾਂ ਦੇ ਮਾਤਾ ਜੀ ਵੱਲੋਂ ਇਹ ਗਲਾਸ ਇੱਕ ਭਗਤ ਸਿੰਘ ਆਪਣੇ ਪੁੱਤਰ ਸਮਝ ਕੇ ਇਹਨਾਂ ਨੂੰ ਦਿੱਤਾ ਗਿਆ ਕਿ ਇਸ ਨਾਲ ਸੱਤੂ, ਉਸ ਸੱਤੂ ਕੁੱਟ ਕੇ ਦਿੰਦੇ ਸੀ ਗਰਮੀ 'ਚ, ਉਹ ਸੱਤੂ ਦੇ ਨਾਲ ਇਹ ਗਲਾਸ ਦਿੱਤਾ ਗਿਆ ਕਿ ਇਹਦੇ ਵਿੱਚ ਰਸਤੇ 'ਚ ਇਹ ਪਿਆਸ ਲੱਗੇਗੀ ਤੇ ਇਹਨੂੰ ਬੱਚੇ ਨੂੰ ਪਾਣੀ ਪਿਆ ਦਿਓ। ਇਹ ਉਹ ਉਸ ਵਜ੍ਹਾ ਨਾਲ ਇਹ ਗਲਾਸ ਸਾਡੇ ਪਰਿਵਾਰ ਕੋਲ ਪਹੁੰਚਿਆ ਜੀ। ਚਾਚਾ ਜੀ ਗਏ ਸੀ ਜੀ।
ਤੁਹਾਡੇ ਚਾਚਾ ਜੀ?
ਹਾਂ, ਛੋਟੇ ਹੁੰਦੇ ਆਪਣੇ ਪਿਤਾ ਜੀ ਤਰਲੋਕ ਸਿੰਘ ਨਾਲ ਗਏ ਸੀ, ਟਹਿਲ ਸਿੰਘ। ਮੈਂ ਪੁੱਛਿਆ ਨਾ ਵੀ ਤੁਹਾਨੂੰ ਕਿੱਦਾਂ ਮਿਲਿਆ, ਫਿਰ ਉਹਨਾਂ ਨੇ ਦੱਸਿਆ ਵੀ ਨਾਲ ਇਹ ਗਲਾਸ ਦੇ ਨਾਲ ਸੱਤੂ ਦਿੱਤਾ ਸੀ ਉਹਨਾਂ ਨੇ ਝੋਲੇ 'ਚ, ਵੀ ਉਦੋਂ ਝੋਲੇ ਹੁੰਦੇ ਸੀਗੇ, ਉਹ ਲਟਕਾ ਕੇ ਸਾਈਕਲ ਨਾਲ ਲੈ ਕੇ ਜਾਂਦੇ ਸੀ, ਤੇ ਸੱਤੂ ਪਾਤਾ ਉਹਦੇ 'ਚ ਤੇ ਨਾਲ ਇਹ ਗਲਾਸ ਦਿੱਤਾ ਕਿ ਇਹਦੇ 'ਚ ਪਾਣੀ ਪੀਤਾ ਜਾਵੇ, ਕਿਉਂਕਿ ਕੱਚ ਭਾਂਡਾ ਉਦੋਂ ਕੱਚ ਦਾ ਨਹੀਂ ਹੁੰਦਾ ਸੀਗਾ, ਪਿੱਤਲ ਦੇ ਹੀ ਭਾਂਡੇ ਹੁੰਦੇ ਸੀਗੇ। ਪਰ ਇਹ ਕਈ ਧਾਤਾਂ ਦਾ ਸ਼ਾਇਦ ਬਣਿਆ ਹੈ, ਇਹਦੇ 'ਚ ਖੁਸ਼ਬੂ ਆਉਂਦੀ ਹੈ ਜੀ ਅੱਜ ਵੀ। ਜੋ ਬਾਕੀ ਗਲਾਸ ਉੱਥੇ ਪੰਜ ਪਏ ਹਨ, ਪਏ ਤਾਂ 11 ਗਲਾਸ ਹਨ, 6 ਛੋਟੇ ਹਨ, 6 ਵੱਡੇ ਹਨ, ਪਰ ਇਹ ਮੇਰੇ ਕੋਲ ਹੈ। ਇਹਦੇ ਫਿਰ ਅਸੀਂ ਜਾ ਕੇ ਤਹਿਕੀਕਾਤ ਕੀਤੀ, ਜਾ ਕੇ ਇਸ ਨੂੰ ਦੇਖਿਆ, ਬਾਕੀ ਗਲਾਸਾਂ ਨਾਲ ਮਿਲਾਇਆ ਜੀ, ਤਾਂ ਉਹਨਾਂ ਦੇ ਪਿੱਛੇ ਵੀ ਕਿਸ਼ਨ ਸਿੰਘ ਲਿਖਿਆ ਹੋਇਆ ਜਾਂ ਜੋ ਵੀ ਲਿਖਿਆ ਇਹਦੇ ਪਿੱਛੇ ਉਹ ਮੌਜੂਦ ਹੈ। ਕੁਛ ਕਾਫੀ ਸਮਾਂ ਹੋਣ ਕਰਕੇ ਥੋੜ੍ਹਾ ਜਿਹਾ ਮਿਟ ਵੀ ਗਿਆ ਹੈ, ਪਰ ਉਹ ਬਾਕੀ ਗਲਾਸਾਂ ਨਾਲ ਮੈਚ ਹੋ ਜਾਏਗਾ।
ਸਤਿ ਸ਼੍ਰੀ ਅਕਾਲ ਜੀ। ਸਰ, ਇਹ ਜੋ ਗਲਾਸ ਆ, ਇਹ ਇੱਕ ਬਹੁਤ ਹੀ ਇਤਿਹਾਸਕ ਗਲਾਸ ਆ। ਇਹ ਸਾਡੇ ਕੌਮ ਦੇ ਸ਼ਹੀਦ ਸਰਦਾਰ ਭਗਤ ਸਿੰਘ ਜੀ, ਉਹਨਾਂ ਦੀ ਇੱਕ ਬਹੁਤ ਹੀ ਪਿਆਰੀ ਨਿਸ਼ਾਨੀ ਆ, ਜਿਹੜੀ ਇਸ ਨਿਸ਼ਾਨੀ ਨੂੰ ਬਚਪਨ 'ਚ ਯੂਜ਼ ਕਰਦੇ ਰਹੇ। ਉਹਨਾਂ ਦੇ ਪੇਰੈਂਟਸ ਵੱਲੋਂ ਇਹ ਮੇਰੇ ਦੋਸਤ Rupindr Singh ਸਮਾਣਾ ਜੀ ਕੋਲ, ਇਹਨਾਂ ਦੇ ਚਾਚਾ ਜੀ ਦੇ ਥਰੂ ਇਹਨਾਂ ਕੋਲੇ ਪਹੁੰਚੀ ਆ। ਬਹੁਤ ਇਹ ਆਮ ਨਿਸ਼ਾਨੀ ਕਿਤੇ ਨਹੀਂ ਮਿਲ ਸਕਦੀ, ਕਿਉਂਕਿ ਇਸ ਤਰ੍ਹਾਂ ਦੀ ਚੀਜ਼ ਨਾ ਕਦੇ ਹੁਣ ਬਣਦੀ ਹੈ, ਨਾ ਕਿਸੇ ਇਸ ਤਰ੍ਹਾਂ ਦੀ ਬਣਨੀ ਹੈ, ਕਿਉਂਕਿ ਇਹ ਤਾਂ ਇੱਕ ਐਂਟੀਕ ਨਿਸ਼ਾਨੀ ਹੈ। ਇਹ ਸਰਦਾਰ ਭਗਤ ਸਿੰਘ ਦੀ ਬੇਹੱਦ ਕੀਮਤੀ ਨਿਸ਼ਾਨੀ ਸਾਨੂੰ ਸਾਡੇ ਦੋਸਤ Rupindr Singh ਜੀ ਕੋਲੇ ਆਈ ਹੈ ਤੇ ਅਸੀਂ ਚਾਹੁੰਦੇ ਹਾਂ ਇਸ ਨਿਸ਼ਾਨੀ ਨੂੰ ਅਸੀਂ ਜਿੱਥੇ ਸਾਡੀ ਸਰਕਾਰ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਭਗਤ ਸਿੰਘ ਦੇ ਨਾਂ ਤੇ ਐਡੇ ਐਡੇ ਕੰਮ ਕਰ ਰਹੀ ਆ, ਉਹਨਾਂ ਦੇ ਸਟੈਚੂ ਲਾ ਰਹੀ ਆ, ਉਹਨਾਂ ਦੇ ਨਾਂ ਤੇ ਏਅਰਪੋਰਟ ਬਣਾਇਆ ਮੋਹਾਲੀ 'ਚ, ਤੇ ਉਹਨਾਂ ਦੀਆਂ ਨਿਸ਼ਾਨੀਆਂ ਨੂੰ ਸਾਂਭ ਰਹੀ ਆ, ਉਹਨਾਂ ਨਿਸ਼ਾਨੀਆਂ ਨੂੰ ਇੱਕ ਮਿਊਜ਼ੀਅਮ ਦੇ ਵਿੱਚ ਬਣਾ ਕੇ ਪਬਲਿਕ ਦੇ ਵਾਸਤੇ ਇੱਕ ਸਾਂਭ ਰਹੀ ਆ। ਤੇ ਅਸੀਂ ਵੀ ਚਾਹੁੰਦੇ ਹਾਂ ਵੀ ਇਹ ਇਹਨਾਂ ਦਾ ਜਿਹੜਾ ਗਲਾਸ ਆ ਸਰਦਾਰ ਭਗਤ ਸਿੰਘ ਜੀ ਦਾ, ਇਹ ਵੀ ਉਸੇ ਮਿਊਜ਼ੀਅਮ ਦੇ ਵੀ ਇੱਕ ਸ਼ੋਭਾ ਦੇਵੇ ਤੇ ਉੱਥੇ ਰੱਖੇ ਸਰਕਾਰ, ਤੇ ਅਸੀਂ ਇਹ ਉਹਨਾਂ ਨੂੰ ਸਮਰਪਿਤ ਕਰਨਾ ਚਾਹੁੰਦੇ ਸਰਕਾਰ ਨੂੰ।
ਨੂੰ ਗਲਾਸ ਨੂੰ ਪਟਿਆਲੇ ਦੇ ਵਿੱਚ ਲੈ ਕੇ ਆਏ ਹਾਂ।
ਔਰ ਰੂਬਰੂ ਕਰਾਇਆ ਸਾਨੂੰ ਸਾਡੇ ਸਰਬਜੀਤ ਚੋਪੜਾ ਜੀ ਨੇ, ਔਰ ਮੇਰੇ ਨਾਲ ਵੀਰ, ਹੱਥ ਜੋੜ ਦਿਓ ਜੀ, ਰਾਜਿੰਦਰ ਸਿੰਘ ਜੀ ਔਰ ਸਰਦਾਰ ਜਗਤਾਰ ਸਿੰਘ ਜੀ, ਔਰ ਮੇਰਾ ਨਾਮ ਸ਼ਿਵਾ ਜੀ ਹੈ ਔਰ ਮੈਂ ਪਟਿਆਲੇ ਨੂੰ ਬਿਲੋਂਗ ਕਰਦਾ। ਅੱਜ ਇਸ ਪਟਿਆਲੇ ਦੀ ਧਰਤੀ ਬੜੀ ਕਰਮਾਂ ਵਾਲੀ ਹੋ ਗਈ, ਜਿੱਥੇ ਕਿ ਸਰਦਾਰ ਭਗਤ ਸਿੰਘ ਜੀ ਦਾ ਗਲਾਸ, ਜਿਸ ਨੂੰ ਅੱਜ ਅਸੀਂ ਦਿਲੋਂ ਨਮਸਕਾਰ ਕਰਦੇ ਹਾਂ ਸਾਰੇ, ਛੂਹਿਆ, ਔਰ ਪਰਮਾਤਮਾ ਸਾਨੂੰ ਇਸ ਦੇ ਨਾਲ ਸਾਨੂੰ ਵੀ ਇਸੇ ਤਰ੍ਹਾਂ ਦੇਸ਼ ਦੇ ਲਈ ਕੁਰਬਾਨ ਹੋਣ ਦਾ ਮੌਕਾ ਮਿਲੇ ਤਾਂ ਅਸੀਂ ਕੁਰਬਾਨ ਹੋ ਜਾਈਏ।
ਸਹੀ ਗੱਲ, ਸਹੀ ਗੱਲ।
Thank you ਜੀ।